Shiromaniakalidal ਲਗਾਤਾਰ ਕੁਝ ਉਹੀ ਨਾਮਾਂ ਦੇ ਵਿੱਚ ਉਲਝ ਕੇ ਰਹਿ ਗਿਆ ਜਿਹੜੇ ਨਾਮਾਂ ਤੋਂ Punjab, Punjab ਦੀ ਸੁਹਿਰਦ ਧਿਰਾਂ, Akalidal ਦੇ ਵਰਕਰ, ਸਮਰਥਕ ਦੂਰ ਨੇ, ਨਾਰਾਜ਼ ਨੇ, ਨਿਰਾਸ਼ ਨੇ। ਉਹੀ ਨਾਮ ਮੁੜ ਘਿੜ ਕੇ ਆ ਰਹੇ ਨੇ। ਇੱਕ ਪਾਸੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਸਪਸ਼ਟੀਕਰਨ ਦੇਣ ਤੋਂ ਬਾਅਦ ਇੰਤਜ਼ਾਰ ਹੈ ਤੀਹ ਅਗਸਤ ਨੂੰ ਪੰਜ ਸਿੰਘ ਸਾਹਿਬਾਨਾਂ ਦੀ ਬੈਠਕ ਦਾ, ਉਹਨਾਂ ਦੇ ਫੈਸਲੇ ਦਾ। ਦੂਸਰੇ ਪਾਸੇ Akalidal ਆਪਣੀ ਗਤੀਵਿਧੀਆਂ ਰਾਹੀਂ ਕੋਰ ਕਮੇਟੀ ਪੁਰਾਣੀ ਭੰਗ ਨਵੀਂ ਬਣਾਓ, ਹੈਂ ਸੰਸਦੀ ਬੋਰਡ ਨਵੇਂ ਦਾ ਗਠਨ ਕਰੋ, ਕੋਰ ਕਮੇਟੀ ਦੀ ਮੀਟਿੰਗ ਕਰੋ, ਅਗਲੇ ਪ੍ਰੋਗਰਾਮ ਐਲਾਨੋ, ਇੰਜ ਦਿਖਾ ਰਿਹਾ ਕਿ ਜਿਵੇਂ ਸਾਰਾ ਕੁਝ ਠੀਕ ਹੈ, ਅਸੀਂ ਆਮ ਵਰਤਾਰੇ ਵਾਂਗ ਚੱਲ ਰਹੇ ਹਾਂ, ਸਾਡੀਆਂ ਤਿਆਰੀਆਂ ਚੋਣਾਂ ਦੀਆਂ ਵੀ ਨੇ, ਜਿਮਨੀ ਚੋਣ ਲਈ ਵੀ ਤਿਆਰ ਹਾਂ, ਪੰਚਾਇਤੀ ਚੋਣਾਂ ਲਈ ਵੀ ਤਿਆਰ ਹਾਂ, ਇੱਦਾਂ ਦਿਖਾ ਰਿਹਾ Akalidal. ਪਰ ਆਪਣੀਆਂ ਇਹਨਾਂ ਗਲਤੀਆਂ ਤੋਂ ਕਿ Punjab ਦੇ ਲੋਕ, Punjab ਦਾ ਵੋਟਰ, ਪੰਥਕ ਧਿਰਾਂ, ਸਿੱਖ ਸਿਆਸਤ ਨੂੰ ਅਪਣਾਈਆਂ ਹੋਈਆਂ ਧਿਰਾਂ, ਸਿੱਖ ਸੰਗਠਨ, ਪਿੰਡਾਂ ਦੇ ਲੋਕ, ਕਿਸਾਨੀ ਪਰਿਵਾਰ ਨਾਲ ਜੁੜੀਆਂ ਧਿਰਾਂ, Akalidal ਦਾ ਧੁਰਾ, ਉਹ ਸਾਰੇ ਕੁਝ ਖਾਸ ਚਿਹਰਿਆਂ ਮੋਹਰਿਆਂ ਤੋਂ ਔਖੇ ਨੇ ਕਿ ਵੀ ਇਹ ਥਾਂ ਹੀ ਨਹੀਂ ਛੱਡਦੇ। ਇੰਨੀ ਬਦਨਾਮੀ ਹੈ, ਚੋਣ ਰਾਜਨੀਤਿਕ ਤੌਰ ਤੇ ਵੀ ਹਾਰ ਲਗਾਤਾਰ, ਜੇ ਚਾਰ ਚੋਣਾਂ ਹੀ ਪਿਛਲੀਆਂ ਦੇਖ ਲਈਏ ਕਿ ਪਹਿਲਾਂ ਵਿਧਾਨ ਸਭਾ ਚੋਣਾਂ ਉਹ 'ਚ, ਫਿਰ ਲੋਕ ਸਭਾ ਚੋਣਾਂ ਉਹਦੇ ਵਿੱਚ ਦੋ ਸੀਟਾਂ, ਫਿਰ ਵਿਧਾਨ ਸਭਾ ਚੋਣਾਂ ਹੈ ਜਮਾਂ ਤੇ ਥੱਲੇ ਲੱਗੀ, ਖਤਮ ਹੀ ਹੋ ਗਈ ਲਗਭਗ ਪਾਰਟੀ, ਫਿਰ ਲੋਕ ਸਭਾ ਚੋਣ ਇੱਕ ਸੀਟ ਹੈ ਨਾ, ਉਹ ਵੀ ਕਰਦੀ ਉਹ। ਸੋ ਇਹ ਸਾਰੇ ਵਰਤਾਰੇ ਤੋਂ ਰਾਜਨੀਤਿਕ ਗ੍ਰਾਫ ਤੋਂ ਵੀ ਤੇ ਸਮਾਜਿਕ ਦੂਰੀ ਦੇ ਬਾਵਜੂਦ ਵੀ Akalidal ਆਪਣੀਆਂ ਗਲਤੀਆਂ ਤੋਂ ਸਿੱਖਣਾ ਨਹੀਂ ਚਾਹੁੰਦਾ। ਕੋਰ ਕਮੇਟੀ ਬਣਾਈ ਨਵੀਂ, ਉਹੀ ਨਾਮ ਲੈ ਦੇ ਕੇ, ਨਵਿਆਂ ਨੂੰ ਮੌਕਾ ਹੀ ਨਹੀਂ, ਨਵੀਂ ਲੀਡਰਸ਼ਿਪ ਜਾਂ ਉਹ ਲੀਡਰਸ਼ਿਪ ਜਿਹੜੀ ਬਿਲਕੁਲ ਤੁਸੀਂ ਕਿਨਾਰੇ ਲਾ ਕੇ ਘਰੇ ਬਿਠਾਤੀ, ਉਹ ਚੇਤੇ ਹੀ ਨਹੀਂ। ਫਿਰ ਉਹ ਜਿਹੜੀ ਅਨੁਸ਼ਾਸਨੀ ਕਮੇਟੀ ਆ ਉਹ ਵੀ ਭੁੰਦੜ, ਰਣੀਕੇ ਤੇ ਗਰੇਵਾਲ ਉਹਨਾਂ ਕੋਲੇ ਆ। ਤੇ ਹੁਣ ਪੰਜ ਮੈਂਬਰੀ ਸੰਸਦੀ ਬੋਰਡ ਬਣਾਇਆ, ਉਹਦੇ ਵਿੱਚ ਵੀ ਰਣੀਕੇ ਵੀ ਹੈ, ਗਰੇਵਾਲ ਵੀ ਹੈ ਤੇ ਭੁੰਦੜ ਵੀ ਹੈ, ਭੁੰਦੜ ਸਾਹਿਬ ਦਾ ਚੇਅਰਮੈਨ ਵੀ ਉਹ 'ਚ। ਮਤਲਬ ਮੁੜ ਕਿੜ ਕੇ ਜਿਹੜੇ ਨਾਮ Punjab ਵਾਚਣਾ ਨਹੀਂ ਚਾਹੁੰਦਾ, ਜਿਹੜੇ ਨਾਮਾਂ ਦੇ ਉੱਤੇ Punjab ਚਰਚਾ ਨਹੀਂ ਚਾਹੁੰਦਾ, Punjab ਦੇ ਲੋਕ ਜਾਂ Akalidal ਦੇ ਸਮਰਥਕ ਜਿਹੜੇ ਇਹ ਚਾਹੁੰਦੇ ਨੇ ਕਿ Akalidal ਸੁਰਜੀਤ ਹੋਵੇ, Akalidal ਮੁੜ ਕੇ ਲੀਹ ਤੇ ਆਵੇ, ਪਰ ਆਹ ਨਾਮ ਨਹੀਂ ਹੋਣੇ ਚਾਹੀਦੇ, ਆਹ ਲੀਡਰ ਨਹੀਂ ਹੋਣੇ ਚਾਹੀਦੇ, ਉਹਨਾਂ ਨੂੰ ਲਾਂਭੇ ਕਰਨ 'ਚ ਕਿਉਂ ਨਹੀਂ ਕਾਮਯਾਬ ਹੋ ਪਾ ਰਿਹਾ? ਪਰ ਉਹਦੇ ਲਈ ਪਹਿਲਾਂ ਆਪ ਵੀ ਲਾਂਭੇ ਹੋਣਾ ਪੈਂਦਾ। ਤੇ Sukhbirbadal ਹੋਰੀ ਹੋਣ ਜਾਂ ਚੰਦੂ ਮਾਜਰੇ ਵਾਲਾ ਧੜਾ ਹੋਵੇ, ਉਹ ਦੋਏ ਅਹੁਦੇ ਨਹੀਂ ਕੋਈ ਛੱਡਣਾ ਚਾਹੁੰਦੇ, ਦੋਏ ਲਾਂਭੇ ਨਹੀਂ ਹੋਣਾ ਚਾਹੁੰਦੇ ਦੋਏ ਧਿਰਾਂ। ਸੋ ਉਹਦੇ ਵਿੱਚੋਂ ਹੀ ਫਿਰ ਆ ਹੁਣ ਸੰਸਦੀ ਬੋਰਡ ਆ ਗਿਆ। ਹੁਣ ਪੰਜ ਮੈਂਬਰੀ ਸੰਸਦੀ ਬੋਰਡ ਲਾਉਂਦੇ ਜੀ Sukhbirbadal ਨੇ, ਕਹਿੰਦੇ ਜੀ ਚੇਅਰਮੈਨ ਉਹਦੇ ਬਲਵਿੰਦਰ ਸਿੰਘ ਭੁੰਦੜ ਹੋਣਗੇ, ਹੈਂ ਇਸ ਦੇ ਵਿੱਚ ਜਨਮੇਜਾ ਸਿੰਘ ਸੇਖੋਂ ਵੀ ਮੈਂਬਰ ਹੋਣਗੇ, ਗੁਲਜ਼ਾਰ ਸਿੰਘ ਰਣੀਕੇ ਵੀ ਹੋਣਗੇ, ਮਹੇਸ਼ਇੰਦਰ ਗਰੇਵਾਲ ਵੀ ਹੋਏਗਾ, ਦਲਜੀਤ ਚੀਮਾ ਵੀ ਹੋਏਗਾ, ਹੀਰਾ ਸਿੰਘ ਗਾਬੜੀਆ ਵੀ ਹੋਏਗਾ। ਚਲੋ ਜੀ ਹੋ ਗਿਆ। ਸੋ ਇਹ ਵਾਰ-ਵਾਰ ਇਹ ਨਾਮਾਂ ਦੇ ਉੱਤੋਂ ਹੀ ਲੋਕ ਔਖੇ ਨੇ। ਦੂਏ ਪਾਸੇ ਵੀ ਇਸੇ ਤਰ੍ਹਾਂ ਹੋ ਰਿਹਾ ਸੀਗਾ, ਜਦੋਂ ਵਡਾਲੇ ਹੋਰੀ ਬਣੇ ਕਹਿੰਦੇ ਚੰਦੂ ਮਾਜਰੇ ਨਾਰਾਜ਼ ਵੀ ਹੋ ਗਏ ਸੀ ਕਿ ਤਾਂ ਉਹਦਾ ਮੈਨੂੰ ਮਿਲਣਾ ਚਾਹੀਦਾ। ਸੋ ਕਿਤੇ ਵੀ ਕੁਝ ਠੀਕ ਨਹੀਂ ਚੱਲ ਰਿਹਾ।
ਪਰ ਇਹ ਅਕਾਲੀ ਦਲ ਨੂੰ ਸੋਚਣ ਦੀ ਲੋੜ ਆ ਕਿ ਜਿਹੜੇ ਚਿਹਰਿਆਂ ਤੋਂ, ਜਿਹੜੇ ਲੀਡਰਾਂ ਤੋਂ, ਜਿਨ੍ਹਾਂ ਦੇ ਫੈਸਲਿਆਂ ਤੋਂ, ਜਿਨ੍ਹਾਂ ਦੇ ਕਾਰਿਆਂ ਤੋਂ ਵੋਟਰ ਵੀ ਤੇ ਅਕਾਲੀ ਦਲ ਸਮਰਥਕ ਵੀ ਤੇ ਅਕਾਲੀ ਦਲ ਵਰਕਰ ਵੀ ਨਾਰਾਜ਼ ਤੇ ਨਿਰਾਸ਼ ਆ, ਉਹਨਾਂ ਚਿਹਰਿਆਂ ਨੂੰ ਹੁਣ ਲਾਂਭੇ ਕਰੋ ਤੇ ਉਹ ਚਿਹਰੇ ਉੱਪਰ ਤੋਂ ਲੈ ਕੇ ਥੱਲੇ ਤੱਕ, ਥੱਲੇ ਤੋਂ ਲੈ ਕੇ ਉੱਪਰ ਤੱਕ ਬਦਲਣ ਦੀ ਲੋੜ ਹੈ।